ਵਾਹਿਗੁਰੂ। ਸਾਧ ਸੰਗਤ ਜੀ, ਇਹ ਜੋ ਵੀਡੀਓ ਤੁਸੀਂ ਦੇਖ ਰਹੇ ਹੋ, ਜਦੋਂ ਸਿੰਘ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹ ਰਹੇ ਨੇ ਤੇ ਬਾਣੀ ਪੜ੍ਹਦਿਆਂ ਪੜ੍ਹਦਿਆਂ ਆਪਸ ਦੇ ਵਿੱਚ ਗੱਲਾਂ ਇਸ਼ਾਰੇ ਕਰਨ ਲੱਗ ਗਏ ਹਨ। ਧਿਆਨ ਜਿਹੜਾ ਵਾ ਉਹ ਹੋਰ ਪਾਸੇ ਨੂੰ ਹੋ ਗਿਆ। ਇਹੋ ਜਿਹੇ ਸਿੱਖ ਜਿਹੜੇ ਨੇ ਗੁਰੂ ਪਿਆਰੇ, ਗੁਰੂ ਘਰ ਦੀ ਉਹ ਦੇਖੋ ਹੱਥਾਪਾਈ ਵੀ ਹੋ ਗਏ ਨੇ, ਹੱਥਾਪਾਈ ਵੀ ਹੋ ਗਏ। ਦੇਖ ਲਓ ਇਹੋ ਜਿਹੇ ਹਾਲਾਤ, ਇਹੋ ਜਿਹਾ ਸਮਾਂ ਕਿੰਨਾ ਮਾੜਾ ਆ ਗਿਆ ਦੇਖੋ ਪਿਆਰਿਓ। ਸੋ ਦੁਖਦਾਈ ਹੈ ਇਹੋ ਜਿਹਾ ਸਮਾਂ ਜੋ ਗੁਰੂ ਗ੍ਰੰਥ ਤੇ ਪੰਥ ਦੀ ਆਪ ਬੇਅਦਬੀ ਕਰ ਰਹੇ ਨੇ। ਕਿਸੇ ਨੂੰ ਆਪਾਂ ਕੀ ਕਹਾਂਗੇ? ਤੇ ਹਰ ਘਰਾਂ ਦੇ ਵਿੱਚ ਅੱਜ ਕੱਲ੍ਹ ਕੈਮਰੇ ਲੱਗੇ ਹੋਏ ਨੇ, ਗੁਰਦੁਆਰਿਆਂ 'ਚ ਕੈਮਰੇ ਲੱਗੇ ਹੋਏ ਨੇ। Granthi Singh ਇਹੋ ਜਿਹੀਆਂ ਹਰਕਤਾਂ ਕਰਦੇ ਨੇ, pathi Singh ਇਹੋ ਜਿਹੀਆਂ ਹਰਕਤਾਂ ਕਰਦੇ ਨੇ। ਜੋ ਸਿੱਖ ਧਰਮ ਦੀ ਬਹੁਤ ਵੱਡੀ ਇੱਕ ਬਦਨਾਮੀ ਹੈ ਤੇ ਬਾਣੀ ਦਾ ਨਿਰਾਦਰ ਹੈ ਤੇ ਬਾਣੀ ਦਾ ਭੈ ਨਹੀਂ। ਜਿਨ ਪੈ ਬਾਣੀ ਅਦਬ ਨ ਧਾਰਾ, ਸੋ ਜਾਣੋ ਨਾਹੀ ਸਿੱਖ ਹਮਾਰਾ। ਸੋ ਇਹ ਦੇਖੋ ਇਹ ਹਾਲਾਤ ਨੇ, ਇਤਿਹਾਸਕ ਪਿੰਡ ਹੈ ਤੇ ਪਿੰਡ ਦਾ ਨਾਮ ਵੀ ਜਿਹੜਾ ਹੈ ਉਹ ਦੱਸਿਆ ਗਿਆ ਹੈ। ਤੇ ਤੁਸੀਂ ਵੀ ਇਸ ਵੀਡੀਓ ਨੂੰ ਸ਼ੇਅਰ ਕਰੋ ਤੇ ਇਹਨਾਂ ਲੋਕਾਂ ਨੂੰ ਲਾਹਨਤ ਤਾਂ ਪੈਣੀ ਚਾਹੀਦੀ ਹੈ ਤੇ ਅੱਗੇ ਤੋਂ ਇਹੋ ਜਿਹੀ ਕੋਈ ਘਟਨਾ, ਇਹੋ ਜਿਹਾ ਕੰਮ ਜਿਹੜਾ ਕੋਈ ਨਹੀਂ ਕਰਨਾ ਚਾਹੀਦਾ। ਉਹ ਦੇਖੋ ਕਿਵੇਂ ਲੜ ਰਹੇ ਹਨ ਫਿਰ ਇੱਕ ਦੂਜੇ ਨੂੰ, ਜਿਵੇਂ ਹੱਥੋਂ ਪਾਈ ਹੋ ਗਏ ਹਨ। ਪਾਠ ਨਹੀਂ ਕਰ ਰਹੇ, ਹੱਥੋਂ ਪਾਈ ਹੋ ਕੇ ਲੜਾਈ ਕਰ ਰਹੇ।